ਸ੍ਰੀ ਹਰਗੋਬਿੰਦਪੁਰ ਵਿੱਚ ਦਿਨ ਦਿਹਾੜੇ ਸੁਨੇੜੇ ਦੁਕਾਨ ਤੇ ਚਲੀਆਂ ਗੋਲੀਆਂ ਜਿਲ੍ਹਾ ਗੁਰਦਾਸਪੁਰ ਦੇ ਪੁਲਿਸ ਜਿਲ੍ਹਾ ਬਟਾਲਾ ਵਿੱਚ ਅਪਰਾਧ ਦਾ ਗਰਾਫ ਤੇਜ਼ੀ ਨਾਲ ਵਧ ਰਿਹਾ ਹੈ ਬਟਾਲਾ ਵਿੱਚ ਲਗਾਤਾਰ ਹੋਈ ਗੋਲੀਬਾਰੀ ਦੀਆਂ ਘਟਰਾਵਾਂ ਦੇ ਬਾਅਦ ਦੁਪਹਿਰ ਫਿਰ ਤੋਂ ਦਿਨ ਦਿਹਾੜੇ ਮੋਟਰਸਾਈਕਲ ਸਵਾਲ ਲੁੱਟੇੜਿਆ ਨੇ ਗੁਰਦਾਸਪੁਰ ਦੇ ਕਸਬਾ ਸ੍ਰੀ ਹਰਗੋਬਿੰਦਪੁਰ ਵਿਖੇ ਸਜੈਤ ਦੁਸੌਨੇੜੇ ਦੀ ਦੁਕਾਨ ਤੇ ਸ਼ਰੇਮ ਗੋਲੀਆਂ ਚਲਾਉਣ ਦੀ ਖਬਰ ਸਾਹਮਣੇ ਆਈ ਹੈ ਗੋਲੀ ਚੱਲਨ ਦਨ ਨਾਸ਼ੀਰੀ ਹਰਗਮੰਦ ਵਿੱਚ ਲੋਕਾਂ ਵਿੱਚ ਭਾਰੀ ਦਹਿਸ਼ਤ ਪਾਈ ਜਾ ਰਹੀ ਹੈ ਤੇ ਸਹਿਮ ਦਾ ਮੋਲ ਬਣ ਚੁੱਕਾ ਹੈ ਪ੍ਰਾਪਤ ਜਾਣਕਾਰੀ ਅਨੁਸਾਰ ਦੁਕਾਨ ਦੇ ਮਾਲਕ ਜਗਦੀਸ਼ ਮਰ ਪੁੱਤਰ ਜੇਸਰਾਜ ਆਪਣੀ ਦੁਕਾਨ ਤੇ ਕੰਮ ਕਰ ਰਹੇ ਸਨ ਤੇ ਅਚਾਨਕ ਦੋ ਮੋਟਰਸਾਈਕਲ ਸਵਾਰ ਵਿਅਕਤੀ ਨੇ ਉਹਨਾਂ ਦੀ ਦੁਕਾਨ ਨਜ਼ਦੀਕ ਉੜ ਕੇ ਜਿੱਥੇ ਉਹਨਾਂ ਨੇ ਦੁਕਾਨ ਤੇ ਗੋਲੀਆਂ ਚਲਾਈਆਂ ਆਵਾਜ਼ ਸੁਣਦੇ ਹੀ ਉਹ ਲੰਮੇ ਪੈ ਗਏ ਜਿਸ ਕਾਰਨ ਉਹ ਬਾਰ ਬਾਰ ਬਚ ਗਏ ਜਾਣਕਾਰੀ ਅਨੁਸਾਰ ਇਸ ਤੋਂ ਕੁਝ ਦਿਨ ਪਹਿਲਾਂ ਹੀ ਉਕਤ ਦੁਕਾਨਦਾਰ ਨੂੰ ਫਰੋਤੀ ਲਈ ਧਮਕੀ ਵੀ ਦਿੱਤੀ ਗਈ ਸੀ ਖੁਸ਼ਖਬਰੀ ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰ 12000 ਰੁਪਏ ਵਿੱਚ ਪਤਾ ਨੋਟ ਕਰੋ ਸਿੱਧੂ ਹਸਪਤਾਲ ਜ਼ਿਲ੍ਹਾ ਗੁਰਦਾਸਪੁਰ ਢੜੀਵਾਲ ਬਾਈਪਾਸ ਜੀਓ ਪੈਟਰੋਲ ਪੰਪ ਦੇ ਨਜ਼ਦੀਕ ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ ਬੜੀ ਮਾੜੀ ਘਟਨਾ ਨੰਨਜੋਗ ਆ ਅੱਜ ਬੇਸਰਾ ਜੁਨियर ਜਿਹੜੀ ਸ਼ਾਪ ਆ ਇੱਕ ਨਾਮੀ ਪਰਿਵਾਰ ਆ ਕਾਰੋਬਾਰੀ ਪਰਿਵਾਰ ਆ ਔਰ ਉਹਨਾਂ ਦੇ ਉੱਤੇ ਇੱਕ ਬਾਈਕ ਤੇ ਆਉਂਦੇ ਨੇ ਮੁੰਡੇ ਤੇ ਗੜ-ਗੜ ਗੋਲੀਆਂ ਚਲਾ ਕੇ ਚਲ ਜਾਂਦੇ ਆ ਪਿਛਲੇ ਦਿਨੀ ਇਹਨਾਂ ਨੂੰ ਥਰੈਡ ਕਾਲਸ ਵੀ ਆਉਂਦੀਆਂ ਇਹਨਾਂ ਵੱਲੋਂ ਮਾਨ ਜੋਗ ਐਸਐਸਪੀ ਬਟਾਲਾ ਨੂੰ ਮਿਲ ਕੇ ਸਾਰੀ ਇਨਫੋਰਮੇਸ਼ਨ ਦਿੱਤੀ ਹੋਈ ਸੀ ਕੰਪਲੀਟ ਦਿੱਤੀ ਹੋਈ ਸੀ ਪਰ ਕਿਤੇ ਨਾ ਕਿਤੇ ਉਹਨਾਂ ਕੰਪਲੇਨਟ ਥਾਣੇ 깔 ਦਿੱਤੀ ਥਾਣੇ ਦਾ ਢੁਲੇ ਰਵੱਈਏ ਕਾਰਨ ਨਾ ਇਨਵੈਸਟਿਗੇਟ ਕਰਨ ਕਰਨਾ ਸਾਰਾ ਕੁਝ ਹੋਇਆ ਅੱਜ ਮੈਂ ਸਾਹਮਣੇ ਵੀ ਸ਼੍ਰੀ ਹਰਜਿੰਦਰਪੁਰ ਪੁਲਿਸ ਜਿਹੜੀ ਆ ਆਸ ਕਰਕੇ ਥਾਣੇ ਦੀ ਪੁਲਿਸ ਜਿਹੜੀ ਆ ਉਹ ਨਕਾਮ ਰਹੀ ਇਸ ਗੱਲ ਦੇ ਵਿੱਚ ਜੇ ਤੁਹਾਨੂੰ ਗੈਂਗਸਟਰ ਚੈਲੰਜ ਕਰਕੇ ਆਉਂਦਾ ਤੇ ਗੋਲੀਆਂ ਮਾਰ ਕੇ ਚਲਾ ਜਾਂਦਾ ਤੇ ਸਾਡੀ ਪੁਲਿਸ ਕੀ ਕਰਦੀ ਹੈ ਜੀ ਜਿਨ੍ਹਾਂ ਨੂੰ ਪਹਿਲਾਂ ਤੋਂ ਹੀ ਇਨਫਾਰਮ ਕੀਤਾ ਹੋਇਆ ਜਿਨ੍ਹਾਂ ਨੂੰ ਸਾਰੀ ਗੱਲ ਦਾ ਪਤਾ ਹੋਇਆ ਸਾਨੂੰ ਵਿਸ਼ਵਾਸ ਅੱਜ ਦੁਆਇਆ ਡੀਐਸਪੀ ਸਾਡੇ ਸ਼੍ਰੀ ਹਰਗਵਿੰਦਪੁਰ ਕੱਕੜ ਜੀ ਹੋਣਾ ਨੇ ਇਹ ਦੋ ਚਾਰ ਦਿਨਾਂ ਦੇ ਵਿੱਚ ਬੰਦੇ ਟਰੇਸ ਕਰ ਲੈਣਗੇ ਅਗਰ ਬੰਦੇ ਟਰੇਸ ਹੁੰਦੇ ਨੇ ਸਾਰੀ ਗੱਲ ਦਾ ਪਤਾ ਲੱਗਦਾ ਹੈ ਕਿਉਂਕਿ ਜਿਹੜੀ ਗੋਲੀ ਚੱਲੀ ਹੈ ਤੁਸੀਂ ਕੈਮਰੇ ਵਿੱਚ ਦਿਖਾਇਓ ਜਿਹੜੇ ਅੰਦਰ ਦੁਕਾਨ ਤੇ ਬੈਠੇ ਹੋਏ ਨੇ ਉਹਨਾਂ ਦੀ ਬਿਲਕੁਲ ਕੋਈ ਨਹੀਂ ਨਿਕਲੀ ਆ ਔਰ ਇਹ ਇੱਕ ਜੰਮਨੀ ਹਮਲਾ ਹੋਇਆ ਹੈ ਇੱਕ ਮਤਲਬ ਮੈਂ ਸਮਝਦਾ ਕਿ ਰੱਬ ਨੇ ਲਿਖੀ ਕਰ ਨੇ ਇਹਨਾਂ ਨੂੰ ਬਚਾ ਲਿਆ ਜਿਸ ਕਰਨਾ ਗੋਲੀ ਚੱਲੀ ਆ ਬਚਾ ਹੋਣਾ ਬਹੁਤ ਮੁਸ਼ਕਲ ਸੀਗਾ ਔਰ ਮੈਂ ਮੰਨ ਕਰਦਾ ਹਾਂ ਸੱਚੀ ਬਟਾਲਾ ਤੋਂ ਕਿ ਸਖਤ ਕਾਰਵਾਈ ਇਹਨਾਂ ਦੇ ਵਿਰੁੱਧ ਹੋਣੀ ਚਾਹੀਦੀ ਔਰ ਬੰਦੇ ਜਲਦ ਜਲਦ ਫੜੇ ਜਾਣੇ ਚਾਹੀਦੇ ਸੀਸੀਟੀ ਵੀ ਕੈਮਰੇ ਹਰ ਜਗ੍ਹਾ ਤੇ ਲੱਗੇ ਹੋਏ ਨੇ ਇਸ ਸ਼ੌਪ ਤੇ ਲੱਗੇ ਹੋਏ ਨੇ ਸੀਸੀਟੀ ਵੀ ਕੈਮਰੇ ਕੱਢ ਕੇ ਦੇ ਦਿੱਤੇ ਉਹਨਾਂ ਨੂੰ ਇੱਕ ਉਹ ਗੱਡੀਆਂ ਦਾ ਸ਼ੱਕ ਆ ਉਹ ਵੀ ਕੱਢ ਕੇ ਵੀਡੀਓ ਇਹ ਨਹੀਂ ਦੇਤੀ ਹੁਣ ਟ੍ਰੇਸ ਕਰਨਾ ਉਹਨਾਂ ਦਾ ਕੰਮ ਹੈ ਚਰਚ ਹਰ ਜਗ੍ਹਾ ਤੇ ਕੈਮਰੇ ਲੱਗੇ ਇਹਨਾਂ ਦੇ ਪਰਸਨਲ ਤੌਰ ਤੇ ਇਹਨਾਂ ਦੇ ਸ਼ੌਪ 'ਚ ਕੈਮਰੇ ਲੱਗੇ ਹੋਏ ਆ। ਲੱਗਦੀ ਸੀ ਗੋਲੀਆਂ ਚੱਲੀਆਂ ਬੀਬੀ ਸਾਹਿਬ ਦੀ ਦੁਕਾਨ ਤੇ ਉਹ ਮੌਕੇ ਤੇ ਆਏ ਆ ਤੇ ਵੈਰੀਫਾਈ ਕਰ ਰਹੇ ਤੇ ਕਥੀ ਕਰ ਰਹੇ ਆ। ਇਹਨਾਂ ਨੂੰ ਕੋਈ ਦੱਸ ਰਿਹਾ ਕੋਈ ਇਹਨਾਂ ਨੂੰ ਕੋਲ ਐਸੀ ਫੜੇ ਚਾਲ ਬੰਦੀ ਹੋਈ ਹੈ। ਸਰਕਾਰ ਵੀ ਕਥੀ ਕਰ ਰਹੀ ਹੈ। ਆਏ ਵੀ ਕਥੀ ਕਰ ਰਹੇ ਆ। ਠੀਕ ਹੈ।